ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਨਾਲ ਜੁੜੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ ਤਾਂ ਕਿ ਇਸ ਕਿੱਤੇ ਨਾਲ ਜੁੜ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਆਓ ਹਰ ਵਾਰ ਦੀ ਤਰ੍ਹਾਂ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਪਸ਼ੂ ਪਾਲਕਾਂ ਲਈ ਜ਼ਰੂਰੀ ਸੂਚਨਾ ਅਤੇ ਸੁਝਾਅ ਦੇ ਨਾਲ, ਜੋ ਕਿ ਪੇਸ਼ ਕਰ ਰਹੇ ਨੇ ਡਾਕਟਰ ਦੀਪ ਕਮਲ ਸਿੰਘ ਜੀ। ਆਓ ਦੇਖਦੇ ਹਾਂ।
ਮੈਂ ਡਾਕਟਰ ਦੀਪ ਕਮਲ ਸਿੰਘ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਬਤੌਰ ਵੈਟਰਨਰੀ ਅਫਸਰ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪਸ਼ੂਆਂ ਸੰਬੰਧੀ ਕੁਝ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਸਰਦੀਆਂ ਦੇ ਵਿੱਚ ਪਸ਼ੂਆਂ ਦੇ ਵਿੱਚ ਮੈਸਟਾਈਟਸ ਜਾਂ ਥਨੇਲਾ ਰੋਗ ਇੱਕ ਆਮ ਬਿਮਾਰੀ ਹੈ। ਮੈਸਟਾਈਟਸ ਇੱਕ ਜੀਵਾਣੂਆਂ ਨਾਲ ਹੋਣ ਵਾਲੀ ਬਿਮਾਰੀ ਹੈ, ਜੋ ਕਿ ਡੇਅਰੀ ਫਾਰਮਰਜ਼ ਨੂੰ ਬਹੁਤ ਹੀ ਆਰਥਿਕ ਨੁਕਸਾਨ ਕਰਦੀ ਹੈ ਅਤੇ ਪਸ਼ੂਆਂ ਦੇ ਥਣਾਂ ਨੂੰ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੀ ਹੈ। ਮੈਸਟਾਈਟਸ ਦੇ ਮੁੱਖ ਲੱਛਣ ਹਨ ਲੇਵੇ ਦੇ ਵਿੱਚ ਸੋਜ ਆ ਜਾਣਾ ਅਤੇ ਲੇਵੇ ਵਿੱਚ ਦਰਦ ਆ ਜਾਣਾ, ਦੁੱਧ ਦਾ ਰੰਗ ਬਦਲ ਜਾਂਦਾ ਹੈ, ਦੁੱਧ ਦੇ ਵਿੱਚ ਛਿਛੜੇ ਵੀ ਆਉਂਦੇ ਹਨ ਅਤੇ ਕਦੇ ਕਦੇ ਦੁੱਧ ਗੁਲਾਬੀ ਰੰਗ ਦਾ ਆਉਂਦਾ ਹੈ। ਇਸ ਦਾ ਮਤਲਬ ਹੁੰਦਾ ਹੈ ਕਿ ਦੁੱਧ ਦੇ ਵਿੱਚ ਖੂਨ ਵੀ ਆ ਰਿਹਾ ਹੈ। ਕੋਈ ਵੀ ਇਹੋ ਜਿਹਾ ਲੱਛਣ ਦਿਖਣ ਤੇ ਤੁਰੰਤ ਵੈਟਰਨਰੀ ਡਾਕਟਰ ਦੀ ਸਲਾਹ ਦੇ ਨਾਲ ਸੂਟੇਬਲ ਐਂਟੀਬਾਇਓਟਿਕਸ ਅਤੇ ਥਣਾਂ ਦੇ ਵਿੱਚ ਚੜਾਉਣ ਵਾਲੀਆਂ ਟਿਊਬਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਬਿਮਾਰੀ ਤੋਂ ਇੱਕੋ ਇੱਕ ਬਚਾਅ ਸ਼ੈੱਡ ਦੀ ਸਾਫ਼ ਸਫਾਈ ਹੈ। ਚੁਆਈ ਤੋਂ ਬਾਅਦ ਥਣਾਂ ਨੂੰ ਟੀਟ ਡਿਪ ਜਾਂ ਪੋਟਾਸ਼ੀਅਮ ਪਰਮੈਂਗਨੇਟ, ਜਿਸ ਨੂੰ ਲਾਲ ਦਵਾਈ ਵੀ ਕਿਹਾ ਜਾਂਦਾ ਹੈ, ਥਣਾਂ ਨੂੰ ਚੁਆਈ ਤੋਂ ਬਾਅਦ ਉਸ ਦੇ ਵਿੱਚ ਡੁਬਾਉਣਾ ਚਾਹੀਦਾ ਹੈ ਅਤੇ ਅੱਧੇ ਘੰਟੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਚੁਆਈ ਤੋਂ ਬਾਅਦ ਪਸ਼ੂ ਬੈਠੇ ਨਾ, ਤਾਂ ਜੋ ਥਣਾਂ ਦੀਆਂ ਮੋਰੀਆਂ ਬੰਦ ਹੋ ਜਾਣ ਅਤੇ ਕੀਟਾਣੂ ਅੰਦਰ ਨਾ ਜਾ ਸਕਣ। ਘੋੜਿਆਂ ਦੇ ਵਿੱਚ ਟੈਟਨਸ ਇੱਕ ਗੰਭੀਰ ਬਿਮਾਰੀ ਹੈ। ਟੈਟਨਸ ਨੂੰ ਕਰਨ ਵਾਲਾ ਬੈਕਟੀਰੀਆ ਮਿੱਟੀ, ਖਾਦ ਅਤੇ ਗੰਦਗੀ ਦੇ ਵਿੱਚ ਪਾਇਆ ਜਾਂਦਾ ਹੈ ਅਤੇ ਘੋੜਿਆਂ ਦੇ ਸਰੀਰ ਦੇ ਵਿੱਚ ਇਹ ਗਹਿਰੇ ਜ਼ਖਮਾਂ ਦੇ ਰਾਹੀਂ ਪ੍ਰਵੇਸ਼ ਕਰ ਸਕਦਾ ਹੈ। ਟੈਟਨਸ ਬਿਮਾਰੀ ਦੇ ਮੁੱਖ ਲੱਛਣ ਹਨ ਸਰੀਰ ਦੀਆਂ ਸਾਰੀਆਂ ਮਾਸਪੇਸ਼ੀਆਂ ਦੇ ਵਿੱਚ ਅਕੜਾਅ ਆ ਜਾਣਾ। ਇਹ ਅਕੜਾਅ ਮੂੰਹ ਅਤੇ ਗਰਦਨ ਤੋਂ ਸ਼ੁਰੂ ਹੋ ਕੇ ਸਾਰੇ ਸਰੀਰ ਦੇ ਵਿੱਚ ਫੈਲ ਜਾਂਦਾ ਹੈ। ਮੂੰਹ ਦੇ ਵਿੱਚ ਅਕੜਾਅ ਆਉਣ ਕਾਰਨ ਘੋੜਾ ਖਾਣ ਪੀਣ ਤੋਂ ਅਸਮਰੱਥ ਹੋ ਜਾਂਦਾ ਹੈ।
ਘੋੜੇ ਦੇ ਕੰਨ ਅਤੇ ਪੂੰਛ ਖੜੀ ਰਹਿੰਦੀ ਹੈ ਅਤੇ ਅੱਖ ਦੇ ਵਿੱਚ ਤੀਸਰੀ ਪਲਕ ਵੀ ਦੇਖਣ ਨੂੰ ਮਿਲਦੀ ਹੈ ਅਤੇ ਘੋੜੇ ਵਿੱਚ ਤੇਜ਼ ਤਾਪਮਾਨ ਵੀ ਦੇਖਣ ਨੂੰ ਮਿਲਦਾ ਹੈ। ਇਸ ਬਿਮਾਰੀ ਤੋਂ ਬਚਾਅ ਦੇ ਲਈ ਟੈਟਨਸ ਟੈਕਸੋਇਡ ਦੀ ਵੈਕਸੀਨ ਡਾਕਟਰ ਦੀ ਸਲਾਹ ਦੇ ਨਾਲ ਆਪਣੇ ਘੋੜੇ ਤੇ ਖੱਚਰਾਂ ਨੂੰ ਦਿੰਦੇ ਰਹਿਣਾ ਚਾਹੀਦਾ ਹੈ ਅਤੇ ਕੋਈ ਵੀ ਸੱਟ ਜਾਂ ਜ਼ਖਮ ਹੋਣ ਤੇ ਡਾਕਟਰ ਦੀ ਸਲਾਹ ਦੇ ਨਾਲ ਚੰਗੀ ਤਰ੍ਹਾਂ ਉਸ ਜ਼ਖਮ ਦੀ ਦੇਖ-ਰੇਖ ਕਰਨੀ ਚਾਹੀਦੀ ਹੈ। ਨਵ ਜੰਮੇ ਚੂਚਿਆਂ ਦੀ ਸਾਂਭ ਸੰਭਾਲ ਇੱਕ ਪੋਲਟਰੀ ਫਾਰਮਿੰਗ ਦਾ ਜ਼ਰੂਰੀ ਅੰਗ ਹੈ। ਨਵ ਜੰਮੇ ਚੂਚੇ ਆਪਣੇ ਸਰੀਰ ਦਾ ਤਾਪਮਾਨ ਕੰਟਰੋਲ ਨਹੀਂ ਕਰ ਸਕਦੇ ਹੁੰਦੇ, ਇਸ ਕਰਕੇ ਸ਼ੁਰੂਆਤੀ ਹਫ਼ਤਿਆਂ ਦੇ ਵਿੱਚ ਉਹਨਾਂ ਨੂੰ ਲੋੜੀਂਦੀ ਗਰਮਾਇਸ਼ ਅਤੇ ਤਾਪਮਾਨ ਦੇਣਾ ਜ਼ਰੂਰੀ ਹੁੰਦਾ ਹੈ। ਇਸ ਦੇ ਲਈ ਇਨਫਰਾਰੈਡ ਬਲਬਾਂ ਜਾਂ ਲੈਂਪਾਂ ਦੀ ਵਰਤੋਂ ਵੀ ਕੀਤੀ ਜਾ ਸਕਦੀ ਹੈ। ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਚੂਚਿਆਂ ਨੂੰ ਸਿੱਧੀ ਠੰਡੀ ਹਵਾ ਨਹੀਂ ਲੱਗਣੀ ਚਾਹੀਦੀ, ਇਸ ਕਰਕੇ ਸ਼ੈੱਡ ਦੇ ਖੁੱਲ੍ਹੇ ਪਾਸੇ ਨੂੰ ਤਰਪਾਲ ਜਾਂ ਬੋਰੀਆਂ ਦੇ ਪਰਦਿਆਂ ਦੇ ਨਾਲ ਸੀਲ ਕਰ ਦੇਣਾ ਚਾਹੀਦਾ ਹੈ, ਪਰ ਰੌਸ਼ਨਦਾਨ ਖੁੱਲ੍ਹਾ ਰੱਖਣਾ ਚਾਹੀਦਾ ਹੈ ਤਾਂ ਜੋ ਫਾਰਮ ਦੀਆਂ ਜ਼ਹਿਰੀਲੀਆਂ ਗੈਸਾਂ ਬਾਹਰ ਨਿਕਲਦੀਆਂ ਰਹਿਣ। ਠੰਡ ਤੋਂ ਬਚਾਅ ਦੇ ਲਈ ਚੂਚਿਆਂ ਦੇ ਥੱਲੇ ਤੂੜੀ ਜਾਂ ਪਰਾਲੀ ਦੀ ਵਿਛਾਈ ਵੀ ਕਰਨੀ ਚਾਹੀਦੀ ਹੈ। ਡੱਕ ਵਾਇਰਲ ਐਂਟਰਾਈਟਸ ਬੱਤਖਾਂ ਦਾ ਇੱਕ ਵਿਸ਼ਾਣੂ ਰੋਗ ਹੈ, ਇੱਕ ਗੰਭੀਰ ਬਿਮਾਰੀ ਹੈ। ਇਹ ਵਾਇਰਸ ਜੇਕਰ ਤੁਹਾਡੇ ਫਾਰਮ ਤੇ ਆ ਜਾਵੇ ਤਾਂ ਸਾਰੀਆਂ ਬੱਤਖਾਂ ਦੇ ਝੁੰਡ ਨੂੰ ਖਤਮ ਕਰ ਸਕਦਾ ਹੈ। ਇਸ ਬਿਮਾਰੀ ਦੇ ਮੁੱਖ ਲੱਛਣ ਹਨ ਤੇਜ਼ ਤਾਪਮਾਨ ਹੋਣਾ, ਭੁੱਖ ਦਾ ਇੱਕਦਮ ਘਟ ਜਾਣਾ, ਅੱਖਾਂ ਅਤੇ ਨੱਕ ਦੇ ਵਿੱਚੋਂ ਪਾਣੀ ਆਉਣਾ ਅਤੇ ਕਦੇ-ਕਦੇ ਇਸ ਦੇ ਵਿੱਚ ਦਸਤ ਵੀ ਦੇਖਣ ਨੂੰ ਮਿਲਦੀ ਹੈ। ਇਸ ਬਿਮਾਰੀ ਦਾ ਇੱਕੋ ਇੱਕ ਬਚਾਅ ਡਕਸ ਦੀ ਸ਼ਡਿਊਲ ਅਨੁਸਾਰ ਵੈਕਸੀਨ ਹੈ। ਡੱਕ ਵਾਇਰਲ ਐਂਟਰਾਈਟਸ ਦੀ ਵੈਕਸੀਨ ਮਾਰਕੀਟ ਦੇ ਵਿੱਚ ਉਪਲਬਧ ਹੈ। ਆਪਣੀਆਂ ਸਾਰੀਆਂ ਬੱਤਖਾਂ ਨੂੰ ਸਮੇਂ ਸਿਰ ਇਹ ਵੈਕਸੀਨ ਦਿੰਦੇ ਰਹਿਣਾ ਚਾਹੀਦਾ ਹੈ। ਇਹ ਸਨ ਪਸ਼ੂਆਂ ਸੰਬੰਧੀ ਕੁਝ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਅੱਜ ਦਾ ਸਾਡਾ ਵਿਸ਼ਾ ਹੈ ਵਪਾਰਕ ਪੱਧਰ ਤੇ ਦੇਸੀ ਗੁਲਾਬ ਦੀ ਕਾਸ਼ਤ। ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦਿੱਤੀ ਹੈ ਡਾਕਟਰ ਰਣਜੀਤ ਸਿੰਘ ਜੀ ਨੇ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਵਪਾਰਕ ਪੱਧਰ ਤੇ ਦੇਸੀ ਗੁਲਾਬ ਦੀ ਖੇਤੀ, ਇਹ ਵਿਸ਼ਾ ਹੈ ਸਾਡੀ ਅੱਜ ਦੇ ਇਸ ਪ੍ਰੋਗਰਾਮ ਦਾ। ਵਿਸ਼ੇ ਸੰਬੰਧੀ ਜਾਣਕਾਰੀ ਦੇਣ ਲਈ ਅੱਜ ਅਸੀਂ ਪਹੁੰਚੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਜਿੱਥੇ ਡਾਕਟਰ ਰਣਜੀਤ ਸਿੰਘ ਮੇਰੇ ਨਾਲ ਨੇ, ਐਸੋਸੀਏਟ ਪ੍ਰੋਫੈਸਰ ਨੇ Department of Floriculture and Landscaping ਹੈ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ, ਉਹਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ। ਡਾਕਟਰ ਸਾਹਿਬ, ਦੇਸੀ ਗੁਲਾਬ ਦੀ ਕਾਸ਼ਤ ਕਿਉਂ ਕਰੀਏ, ਕੀ ਮਹੱਤਤਾ ਇਹਦੀ, ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਜਾਣਕਾਰੀ ਦਿਓ।
ਜੀ। ਦੇਸੀ ਗੁਲਾਬ, ਜਿਵੇਂ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਗਿਆ ਆਪਾਂ ਦੇਸੀ ਇਹਨੂੰ ਕਿਉਂ ਕਹਿੰਦੇ ਹਾਂ, ਕਿਉਂਕਿ ਆਪਣੇ ਵਾਤਾਵਰਨ ਦੇ ਵਿੱਚ ਇਹ ਬਹੁਤ ਵਧੀਆ ਤਰੀਕੇ ਨਾਲ ਸਾਰਾ ਸਾਲ ਇਹਦੀ ਖੇਤੀ ਹੋ ਸਕਦੀ ਹੈ।
ਜੀ
ਜਿੱਥੋਂ ਤੱਕ ਮਹੱਤਤਾ ਦੀ ਗੱਲ ਕਰੀਏ ਤਾਂ ਇਹ ਆ ਵੀ ਇਹਨੂੰ ਅਸੀਂ ਲੂਜ਼ ਫਲਾਵਰ ਵਜੋਂ ਜਦੋਂ ਡੰਡੀ ਤੋਂ ਬਿਨਾਂ ਤੋੜ ਕੇ ਸਾਡੇ ਸਾਰਾ ਸਾਲ ਪੂਜਾ ਪਾਠਾਂ ਦੇ ਕੰਮਾਂ ਦੇ ਵਿੱਚ ਵਰਤਿਆ ਜਾਂਦਾ।
ਹੂੰ।
ਅਤੇ ਦੂਸਰੀ ਗੱਲ, ਇਹਦੇ ਇੱਕ ਹੋਰ ਜਿਹੜਾ ਮਤ ਬੈਨੀਫਿਟ ਹੈ ਉਹ ਕਿ ਸਾਰਾ ਸਾਲ ਫੁੱਲ ਦਿੰਦਾ ਰਹਿੰਦਾ।
ਅੱਛਾ ਜੀ।
ਔਰ ਤੀਸਰਾ, ਇਹਦੇ ਤੋਂ ਗੁਲਕੰਦ ਵੀ ਬਣਾਈ ਜਾ ਸਕਦੀ ਹੈ ਅਤੇ ਕੁਛ ਲੋਕ ਇਹਨੂੰ ਹਾਰ ਬਣਾ ਕੇ ਵੀ ਵਰਤਿਆ ਜਾਂਦਾ।
ਹੂੰ।
ਤਾਂ ਕਿ ਮੈਂ ਦੱਸਣਾ ਚਾਹੁੰਦਾ ਕਿ ਇਹਦੀ ਸਾਰਾ ਸਾਲ ਮੰਗ ਰਹਿੰਦੀ ਹੈ ਅਤੇ ਸਾਰਾ ਸਾਲ ਪ੍ਰੋਡਕਸ਼ਨ ਰਹਿੰਦੀ ਹੈ। ਕੁਦਰਤ ਨੇ ਸਾਨੂੰ ਦੇਸੀ ਗੁਲਾਬ ਇਸ ਲਈ ਨਵਾਜਿਆ ਕਿ ਅਸੀਂ ਇਹਦੇ ਤੋਂ ਵੱਧ ਤੋਂ ਵੱਧ ਫਾਇਦਾ ਲੈ ਸਕੀਏ।
ਡਾਕਟਰ ਸਾਹਿਬ, ਕਾਸ਼ਤ ਵੱਲ ਨੂੰ ਜੇਕਰ ਕਿਸਾਨ ਵੀਰਾਂ ਨੇ ਵਧਣਾ ਹੋਏ, ਪਹਿਲਾਂ ਸਾਰਿਆਂ ਤੋਂ ਪਹਿਲਾਂ ਮਿੱਟੀ ਦੱਸ ਦਿਓ ਖੇਤ ਦੀ ਕਿੱਦਾਂ ਦੀ ਜ਼ਰੂਰੀ ਹੈ ਜਿੱਥੇ ਇਹ ਲਾਇਆ ਜਾ ਸਕੇ।
ਸਾਡੇ ਪੰਜਾਬ ਦੇ ਵਿੱਚ ਜੇ ਆਪਾਂ ਝਾਤੀ ਮਾਰੀਏ ਤਾਂ ਗੁਰਦਾਸਪੁਰ ਤੋਂ ਲੈ ਕੇ ਬਠਿੰਡੇ ਤੱਕ ਅਤੇ ਇੱਧਰੋਂ ਫਾਜ਼ਿਲਕਾ ਤੋਂ ਲੈ ਕੇ ਚੰਡੀਗੜ੍ਹ ਤੱਕ ਇਹਦੀ ਖੇਤੀ ਹੋ ਰਹੀ ਹੈ। ਅਤੇ ਜੇ ਆਪਾਂ ਮਿੱਟੀ ਦੀ ਗੱਲ ਕਰਦੇ ਹਾਂ ਤਾਂ ਇਹ ਪੰਜਾਬ ਦੀਆਂ ਸਾਰੀਆਂ ਤਰ੍ਹਾਂ ਦੀਆਂ ਮਿੱਟੀਆਂ ਦੇ ਵਿੱਚ ਕਾਮਯਾਬ ਹੈ।
ਹੂੰ।
ਇਹ ਵਧੀਆ ਤਰੀਕੇ ਨਾਲ ਪ੍ਰਫੁੱਲਤ ਹੁੰਦਾ ਹੈ, ਰੇਤਲੀਆਂ ਜ਼ਮੀਨਾਂ ਦੇ ਵਿੱਚ ਵੀ ਅਤੇ ਮੈਰਾ ਜ਼ਮੀਨਾਂ ਦੇ ਵਿੱਚ ਵੀ ਅਤੇ ਦਮੜ ਦੇ ਵਿੱਚ ਵੀ ਇਹਦੀ ਖੇਤੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਔਰ ਦੂਸਰਾ ਜਿਹੜਾ ਆਪਾਂ ਜਲਵਾਯੂ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦਾ ਜਿਹੜਾ ਪੌਣ ਪਾਣੀ ਹੈ, ਕਿਉਂਕਿ ਇੱਕ ਇੱਥੇ ਹੋਰ ਗੱਲ ਦੱਸਣੀ ਚਾਹਾਂਗਾ ਕਿ ਇਹਦੀ ਜਿਹੜੀ ਉਤਪਤੀ ਹੁੰਦੀ ਹੈ ਇਹ ਠੰਡੇ ਇਲਾਕਿਆਂ ਤੋਂ ਹੁੰਦੀ ਹੈ।
ਹੂੰ। ਹੂੰ।
ਤਾਂ ਇਹ ਪੰਜਾਬ ਦਾ ਜਿਵੇਂ ਹੁਣ ਠੰਡ ਦਾ ਮੌਸਮ ਹੁੰਦਾ, ਉਹਦੇ ਵਿੱਚ ਵੀ ਇਹਨੂੰ ਕੋਈ ਕਿਸੇ ਖਾਸ ਤਰ੍ਹਾਂ ਦੀ ਜ਼ਿਆਦਾ ਕੇਅਰ ਕਰਨ ਦੀ ਲੋੜ ਨਹੀਂ ਹੁੰਦੀ। ਅਤੇ ਦੂਸਰਾ, ਇਹ ਠੰਡ ਦੇ ਵਿੱਚ ਵੀ ਇਹ ਫੁੱਲ ਦੇ ਦਿੰਦਾ ਹੈਗਾ।
ਅੱਛਾ ਡਾਕਟਰ ਸਾਹਿਬ, ਜਦੋਂ ਅਸੀਂ ਮਿੱਟੀ ਦੇਖ ਲਈ ਸਾਡੀ ਠੀਕ ਹੈ, ਸਾਡਾ ਪੌਣ ਪਾਣੀ ਠੀਕ ਹੈ, ਤਿਆਰੀ ਕਰਨੀ ਹੈ ਅਸੀਂ ਲਾਉਣ ਦੀ, ਸੋ ਫਿਰ ਕਿੱਥੋਂ ਬੂਟੇ ਇਹ ਕਿੱਥੋਂ ਲਏ ਜਾਣ, ਕਿਹੜੀ ਕਿਸਮ ਹੈ, ਥੋੜ੍ਹਾ ਜਿਹਾ ਇਹ ਵੀ ਜ਼ਰੂਰ ਦੱਸੋ ਸਾਨੂੰ।
ਆਪਣੇ ਪੰਜਾਬ ਦੇ ਵਿੱਚ ਇਹ ਲੋਕਲ ਕਿਸਮ ਦੇ ਵਜੋਂ ਹੀ ਪ੍ਰਚਲਿਤ ਹੈ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਅਤੇ ਸੌਖੇ ਢੰਗਾਂ ਢੰਗ ਨਾਲ ਅਸੀਂ ਇਹਨੂੰ ਆਪਦੇ ਬੂਟੇ ਕਿਸਾਨ ਆਪ ਵੀ ਪੈਦਾ ਕਰ ਸਕਦੇ ਆ।
ਜੀ।
ਦੂਸਰੀ ਗੱਲ, ਸ਼ੁਰੂਆਤ ਕਰਨ ਲਈ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਜਿਹੜੀ ਨਰਸਰੀ ਆ ਉੱਥੋਂ ਵੀ ਅਸੀਂ ਤਿਆਰ ਕਰਦੇ ਹਾਂ, ਉੱਥੋਂ ਵੀ ਲੈ ਸਕਦੇ ਆ। ਡਿਪਾਰਟਮੈਂਟ ਆਫ ਫਲੋਰੀਕਲਚਰ ਜਿੱਥੇ ਆਪਾਂ ਖੜ੍ਹੇ ਹਾਂ, ਇੱਥੋਂ ਵੀ ਅਸੀਂ ਬੂਟੇ ਤਿਆਰ ਕਰਦੇ ਹਾਂ, ਇੱਥੋਂ ਵੀ ਲਏ ਜਾ ਸਕਦੇ।
ਹੂੰ।
ਇੱਥੇ ਮੈਂ ਥੋੜ੍ਹੀ ਜਿਹੀ ਗੱਲ ਐਡ ਕਰਨੀ ਚਾਹਾਂਗਾ, ਕਿਉਂਕਿ ਜਿਵੇਂ ਹੁਣ ਇੱਕ ਏਕੜ ਦੇ ਵਿੱਚ ਲਾਉਣ ਲਈ ਸਾਨੂੰ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਪੌਦੇ ਚਾਹੀਦੇ ਆ, ਤਾਂ ਉਹ ਕੋਸਟ ਵੱਧ ਜਾਂਦੀ ਆ ਕੀਮਤ ਉਹਦੀ।
ਜੀ। ਹਾਂ।
ਤਾਂ ਉੱਥੇ ਮੈਂ ਕਿਸਾਨ ਭਰਾਵਾਂ ਨੂੰ ਇਹ ਸੁਜੈਸਟ ਕਰਾਂਗਾ ਕਿ ਪੰਦਰਾਂ ਵੀਹ ਬੂਟੇ ਲੈ ਕੇ ਤੁਸੀਂ ਮੋਟਰ 'ਤੇ ਜਾਂ ਵੱਟਾਂ 'ਤੇ ਲਾ ਲਓ, ਉਸ ਤੋਂ ਬਾਅਦ ਆਪਣੇ ਆਪ ਉਸ ਤੋਂ ਤੁਸੀਂ ਕਲਮਾਂ ਬਣਾ ਕੇ ਬੂਟੇ ਤਿਆਰ ਕਰ ਸਕਦੇ ਹੋ।
ਅੱਛਾ ਡਾਕਟਰ ਸਾਹਿਬ, ਠੀਕ ਆ, ਬੂਟੇ ਖੇਤ ਦੇ ਵਿੱਚ ਲਾਉਣੇ ਆ ਕਿਸਾਨ ਵੀਰ, ਮੁੱਢ ਵੀ ਬਣਾ ਲਿਆ ਉਹਨੇ ਆਪਣੇ ਖੇਤ ਦੇ ਵਿੱਚ, ਪੰਦਰਾਂ ਬੂਟੇ ਵੀ ਲਾ ਲਏ, ਫਿਰ ਅੱਗੇ ਫਿਰ ਥੋੜ੍ਹਾ ਜਿਹਾ ਦੱਸ ਦਿਓ ਫਿਰ ਕਿਸ ਤਰ੍ਹਾਂ ਲਗਾਉਣਾ ਖੇਤ ਦੇ ਵਿੱਚ, ਟੋਏ ਪੱਟਣੇ ਆ, ਆਮ ਬੂਟਿਆਂ ਲਈ ਤਾਂ ਟੋਏ ਪੱਟਦੇ ਆ, ਇਹਦੇ ਲਈ ਕਿਸ ਤਰ੍ਹਾਂ ਅਸੀਂ ਲਵਾਈ ਕਰਨੀ ਆ, ਬੂਟੇ ਤੋਂ ਬੂਟੇ ਦਾ ਫਾਸਲਾ ਤੇ ਲਾਈਨ ਤੋਂ ਲਾਈਨ ਦਾ ਫਾਸਲਾ।
ਜੀ। ਹਾਂਜੀ ਹਾਂ ਜੀ। ਇਹਦੇ ਵਿੱਚ ਅਸੀਂ ਦੋ ਲਾਈਨਾਂ ਦੇ ਵਿੱਚ ਪੌਦੇ ਲਗਾਉਂਦੇ ਹਾਂ, ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਤਾਂ ਦੋ ਦੋ ਲਾਈਨਾਂ ਦੇ ਵਿਚਕਾਰਲਾ ਫਾਸਲਾ ਘੱਟੋ ਘੱਟ ਦੋ ਮੀਟਰ ਰੱਖ ਲਿਆ ਜਾਂਦਾ ਤਾਂ ਕਿ ਵਿੱਚ ਦੀ ਟਰੈਕਟਰ ਵਗੈਰਾ ਚੱਲਦਾ ਰਹੇ, ਜਾਂ ਅਸੀਂ ਉਹਦੇ ਵਿੱਚ ਕੋਈ ਹੋਰ ਅੰਤਰ ਕਰੋਪ ਵੀ ਲਗਾ ਸਕਦੇ ਹਾਂ, ਜਿਵੇਂ ਗੇਂਦਾ ਵੀ ਲਗਾ ਸਕਦੇ ਹਾਂ।
ਜੀ। ਜੀ। ਜੀ।
ਅਤੇ ਲਾਈਨ ਟੂ ਲਾਈਨ ਫਾਸਲਾ ਅਤੇ ਬੂਟੇ ਤੋਂ ਬੂਟਾ ਜਿਹੜਾ ਫਾਸਲਾ ਉਹ ਇੱਕ ਮੀਟਰ ਦਾ ਰੱਖਿਆ ਜਾਂਦਾ। ਇਹ ਕਿਉਂ ਜ਼ਿਆਦਾ ਫਾਸਲਾ ਰੱਖਿਆ ਜਾਂਦਾ? ਕਿਉਂਕਿ ਇਹ ਬੂਟੇ ਨੇ ਹੁਣ ਦਾ ਲਾਇਆ, ਪੰਦਰਾਂ ਵੀਹ ਸਾਲ ਤੱਕ ਇਹਨੇ ਆਪਣੀ ਫੁੱਲ ਪ੍ਰੋਡਕਸ਼ਨ ਪ੍ਰੋਡਕਸ਼ਨ ਆਪਾਂ ਨੂੰ ਦੇਣੀ ਆ, ਅਤੇ ਜਿਵੇਂ ਬੂਟਾ ਵੱਧਦਾ ਜਾਊਗਾ ਉਵੇਂ ਝਾੜ ਵੀ ਵੱਧਦਾ ਜਾਣਾ ਅਤੇ ਬੂਟਾ ਫੈਲਦਾ ਵੀ ਜਾਣਾ।
ਹੂੰ
ਆਹ ਜਿਹੜਾ ਤੁਸੀਂ ਸਾਰਾ ਸਾਡਾ ਦੇਖ ਰਹੇ ਹੋ, ਅਸੀਂ ਕੋਈ ਪੰਦਰਾਂ ਵੀਹ ਬੂਟੇ ਮੈਂ ਮੰਗਵਾਏ ਸੀ ਬਹੁਤ ਸਾਲ ਪਹਿਲਾਂ, ਅਤੇ ਅਸੀਂ ਉਹਦੇ ਤੋਂ ਹੀ ਮਲਟੀਪਲਾਈ ਕਰਦੇ ਰਹੇ ਹਾਂ, ਅਤੇ ਉਸ ਤਰ੍ਹਾਂ ਮਤਲਬ ਸੌਖੇ ਢੰਗ ਨਾਲ ਅਸੀਂ ਇਹਨੂੰ ਆਪ ਮਲਟੀਪਲਾਈ ਵੀ ਕਰ ਸਕਦੇ ਹਾਂ ਅਤੇ ਲਗਾ ਵੀ ਸਕਦੇ ਹਾਂ। ਹੁਣ ਲਾਉਣ ਬਾਰੇ ਦੱਸਦਾ ਇਹਨੂੰ, ਕਿਉਂਕਿ ਥੈਲੀ ਦੇ ਵਿੱਚ ਤੁਹਾਨੂੰ ਮਿਲੇਗਾ, ਲਿਫਾਫੇ ਦੇ ਵਿੱਚ ਨਾਲ ਗਾਚੀ ਹੋਵੇਗੀ ਉਹਦੀ, ਤਾਂ ਅਸੀਂ ਉਸ ਗਾਚੀ ਦੇ ਹਿਸਾਬ ਨਾਲ ਓਨਾ ਕੁ ਟੋਆ ਪੱਟ ਲਾਂਗੇ ਅਤੇ ਉਹਦੇ ਵਿੱਚ ਕੋਸ਼ਿਸ਼ ਕਰੋ ਜੇ ਗਲੀ ਸੜੀ ਰੂੜੀ ਦੀ ਖਾਦ ਇੱਕ ਵਾਰੀ ਲਾਉਣ ਵੇਲੇ ਪੈ ਜੇ ਤਾਂ ਉਹ ਬਹੁਤ ਵਧੀਆ। ਅਤੇ ਇੱਥੇ ਹੋਰ ਤੁਹਾਨੂੰ ਮੈਂ ਚੌਹਾਨ ਸਾਹਿਬ ਦੱਸਣਾ ਚਾਹਾਂਗਾ, ਇਹਦਾ ਲਾਉਣ ਦਾ ਸੀਜ਼ਨ ਵੀ ਠੰਡ ਦਾ ਹੁੰਦਾ, ਆਹ ਮੌਸਮ ਦੇ ਵਿੱਚ ਅਸੀਂ ਲਾਉਣਾ ਹੁੰਦਾ ਇਹਨੂੰ ਨਵੰਬਰ ਤੋਂ ਲੈ ਕੇ ਫਰਵਰੀ ਦੇ ਵਿੱਚ ਤੱਕ ਇਹਦੇ ਵਿੱਚ, ਕਿਉਂਕਿ ਜੇ ਆਪਾਂ ਅੱਗੇ ਲਾਉਂਦੇ ਹਾਂ ਮਾਰਚ ਤੋਂ ਜਾਂ ਜੁਲਾਈ ਦੇ ਵਿੱਚ, ਤਾਂ ਅਸੀਂ ਦੇਖਿਆ ਕਿ ਬੂਟਿਆਂ ਦਾ ਜਿਹੜਾ ਸਟੈਂਡ ਆ, ਬੂਟਿਆਂ ਦਾ ਆਊਟਪੁੱਟ ਆ, ਜਾਂ ਕਹਿ ਲਓ ਵੀ ਜੇ ਸੌ ਬੂਟੇ ਲਾਏ ਆ ਤਾਂ ਉਹਦੇ 'ਚੋਂ ਮਰਨ ਦੇ ਚਾਂਸਸ ਵੱਧ ਜ਼ਿਆਦਾ ਹੋ ਜਾਂਦੇ ਆ।
ਜੀ। ਅੱਛਾ ਜੀ।
ਇਹ ਅਸੀਂ ਤਜਰਬਾ ਕੀਤਾ ਸੀ ਬਹੁਤ ਪਹਿਲਾਂ ਦੋ ਹਜ਼ਾਰ ਨੌ ਦਸ ਦੇ ਵਿੱਚ।
ਅੱਛਾ ਜੀ।
ਤਾਂ ਜਿਹੜਾ ਇਹਦਾ ਸਹੀ ਢੁਕਵਾਂ ਸਮਾਂ ਉਹ ਲਾਉਣ ਦਾ ਉਹ ਹੁਣ ਹੈਗਾ ਜੀ।
ਅੱਛਾ ਡਾਕਟਰ ਸਾਹਿਬ, ਇੱਕ ਵਾਰ ਬੂਟੇ ਲਾਤੇ ਤੇ ਫਿਰ ਉਸ ਤੋਂ ਬਾਅਦ ਫਿਰ ਅਸੀਂ ਕਰਨ ਵਾਲੀਆਂ ਪ੍ਰੈਕਟਿਸ ਪੰਜ ਛੇ ਮਹੀਨੇ ਜਾਂ ਪਹਿਲੇ ਸਾਲ ਕਿਸ ਤਰ੍ਹਾਂ ਦਾ ਧਿਆਨ ਰੱਖਣਾ, ਉਹਦੇ ਵਿੱਚ ਕੀ ਕੀ ਪਾਉਣਾ?
ਜੀ ਜੀ ਜੇ ਆਪਾਂ ਕਹੀਏ ਤਾਂ ਕਿਉਂਕਿ ਬੂਟਾ ਜੇ ਆਪਾਂ ਹੁਣ ਲਾਉਂਦੇ ਹਾਂ ਤਾਂ ਮਾਰਚ ਦੇ ਵਿੱਚ ਬੂਟੇ ਨੇ ਫੁੱਲ ਦੇਣੇ ਸ਼ੁਰੂ ਕਰਨੇ ਆ।
ਹਾਂਜੀ।
ਅਸੀਂ ਇਹ ਸੁਜੈਸਟ ਕਰਦੇ ਹੁੰਦੇ ਹਾਂ ਕਿ ਉਦੋਂ ਫੁੱਲ ਨਾ ਲਾਓ, ਕਿਉਂਕਿ ਬੂਟਾ ਕਮਜ਼ੋਰ ਹੁੰਦਾ ਉਦੋਂ, ਜਿਹੜੀ ਵੀ ਇੱਕ ਅੱਧੀ ਦੋਡੀ ਆਉਂਦੀ ਆ ਉਹਨੂੰ ਤੋੜ ਦਿੱਤਾ ਜਾਂਦਾ ਤਾਂ ਕਿ ਬੂਟਾ ਆਪਣੇ ਆਪ 'ਚ ਜਾਨ ਲੈ ਸਕੇ।
ਜੀ ਜੀ ਜੀ। ਹੂੰ ਹੂੰ ਹੂੰ
ਤਾਂ ਉਸ ਤੋਂ ਬਾਅਦ ਫਿਰ ਇਹਨੂੰ ਜਿਹੜੀ ਖਾਦ ਪਾਉਣੀ ਆ, ਸੌ ਕਿੱਲੋ ਅਸੀਂ ਪ੍ਰਤੀ ਏਕੜ ਦੀ ਸਿਫਾਰਸ਼ ਕਰਦੇ ਹਾਂ ਨਾਈਟ੍ਰੋਜਨ ਦੀ, ਜਿਹੜੀ ਕਿ ਮਹੀਨੇ ਮਹੀਨੇ ਬਾਅਦ ਪਾਉਣੀ ਪੈਂਦੀ ਆ। ਉਹਦਾ ਕਾਰਨ ਇਹ ਆ ਕਿਉਂਕਿ ਇਹਨੇ ਸਾਰਾ ਸਾਲ ਤੁਹਾਨੂੰ ਝਾੜ ਦੇਣਾ,
ਮਹੀਨੇ ਬਾਅਦ ਕਿੰਨੀ ਜੀ ਉਹ ਸੌ ਕਿਲੋ ਨੂੰ ਵੰਡ ਕਰ ਲੈਣੀ ਆ?
ਉਹਨੂੰ ਸੌ ਕਿੱਲੋ ਨੂੰ ਵੰਡ ਕਰ ਲੈਣੀ ਆ ਜੀ ਬਾਰਾਂ ਮਹੀਨਿਆਂ 'ਤੇ, ਉਹਦੇ ਹਿਸਾਬ ਨਾਲ ਆਪਾਂ ਪਾ ਦੇਣੀ ਆ।
ਓਕੇ ਜੀ, ਓਕੇ ਓਕੇ। ਅੱਠ ਅੱਠ ਕਿਲੋ ਲਾ ਲਈ ਆਪਾਂ।
ਹਾਂਜੀ, ਅਪਰੋਕਸੀਮੇਟਲੀ ਇੰਨੀ ਕੁ ਦਸ ਕੁ ਕਿੱਲੋ ਦਾ, ਅੱਠ ਤੋਂ ਦਸ ਕਿੱਲੋ।
ਜੀ ਜੀ ਜੀ
ਉਹਦੇ ਨਾਲ ਕੀ ਹੁੰਦਾ ਜੀ, ਕਿਉਂਕਿ ਇਹਨੇ ਫੁੱਲ ਪ੍ਰੋਡਿਊਸ ਕਰੀ ਜਾਣੇ ਅਤੇ ਸਾਰੀ ਐਨਰਜੀ ਬੂਟੇ ਦੀ ਫੁੱਲ 'ਤੇ ਲੱਗਦੀ ਹੈ।
ਜੀ।
ਇਹਨੂੰ ਫਿਰ ਥੱਲੇ ਜ਼ਮੀਨ 'ਚੋਂ ਜੇ ਖੁਰਾਕ ਮਿਲੂਗੀ ਤਾਂ ਝਾੜ ਦੇ ਵਿੱਚ ਇੰਪਰੂਵਮੈਂਟ ਹੁੰਦੀ ਹੈ, ਸੁਧਾਰ ਹੁੰਦਾ ਜੇ ਅਸੀਂ ਨਾਈਟ੍ਰੋਜਨ ਪਾਉਂਦੇ ਹਾਂ।
ਹੂੰ
ਇਹਦੇ ਤੋਂ ਅੱਗੇ ਚੌਹਾਨ ਸਾਹਿਬ ਇੱਕ ਹੋਰ ਆ ਜਿਹੜੇ ਤੁਸੀਂ ਆਹ ਦੇਖ ਰਹੇ ਆ, ਅਸੀਂ ਇਹਨਾਂ ਦੀ ਕਟਾਈ ਕੀਤੀ ਵੀ ਹੈ।
ਹੂੰ
ਇਹਨੂੰ ਅਸੀਂ ਵਾਰਸ਼ਿਕ ਕਟਾਈ ਕਹਿੰਦੇ ਹਾਂ ਜਾਂ ਐਨੂਅਲ ਪ੍ਰੂਨਿੰਗ।
ਜੀ ਜੀ
ਅਤੇ ਇਹ ਜੇ ਅਸੀਂ ਨਹੀਂ ਕਰਦੇ ਤਾਂ ਝਾੜ 'ਤੇ ਮਾੜਾ ਅਸਰ ਪੈਂਦਾ, ਫੁੱਲ ਦਾ ਸਾਈਜ਼ ਵੀ ਘੱਟ ਜਾਵੇਗਾ, ਬੂਟੇ ਆਪਸ 'ਚ ਫਸ ਜਾਣਗੇ।
ਜੀ।
ਆਪਸ 'ਚ ਫਸਣ ਨਾਲ ਕੀ ਹੋਊਗਾ, ਰੋਸ਼ਨੀ ਨਹੀਂ ਮਿਲਣੀਗੀ।
ਹੂੰ।
ਰੋਸ਼ਨੀ ਨਹੀਂ ਮਿਲੀ ਤਾਂ ਇਹਨਾਂ ਨੂੰ, ਕਿਉਂਕਿ ਗੁਲਾਬ ਹੋ ਗਏ ਜਾਂ ਜਿੰਨੇ ਵੀ ਰੋਜੇਸੀ ਫੈਮਿਲੀ ਦੇ ਆ, ਇਹਨਾਂ ਨੂੰ ਸੈਂਟਰ 'ਚ ਓਪਨ ਧੁੱਪ ਚਾਹੀਦੀ ਹੁੰਦੀ ਹੈ, ਤਾਂ ਹੀ ਇਹਨਾਂ ਨੇ ਜਾ ਕੇ ਆਪਣਾ ਝਾੜ ਦੇਣਾ। ਜੇ ਹੁਣ ਅਸੀਂ ਪ੍ਰੂਨਿੰਗ ਨਹੀਂ ਕਰਦੇ ਤਾਂ ਉਹਦਾ ਝਾੜ ਦੇ ਉੱਤੇ ਮਾੜਾ ਅਸਰ ਪੈਂਦਾ।
ਡਾਕਟਰ ਸਾਹਿਬ, ਇਹਦੇ ਨਾਲ ਤੁਸੀਂ ਪਾਣੀ ਦਾ ਵੀ ਸਾਨੂੰ ਥੋੜ੍ਹਾ ਵਕਫਾ ਦੱਸ ਦਿਓ ਵੀ ਕਦੋਂ ਕਦੋਂ ਕਿੰਨੇ ਕਿੰਨੇ ਵਕਫੇ ਤੇ ਲਾਉਣਾ।
ਹੁਣ ਗਰਮੀ ਦੇ ਵਿੱਚ ਜਿਵੇਂ ਮਈ ਜੂਨ ਦੇ ਮਹੀਨੇ ਵਿੱਚ ਸਾਨੂੰ ਮਿੱਟੀ ਦੇ ਹਿਸਾਬ ਨਾਲ ਜੇ ਮਿੱਟੀ ਜ਼ਿਆਦਾ ਮੈਰਾ ਮਿੱਟੀ ਆ, ਰੇਤਲੀ ਆ, ਤਾਂ ਉਹਦੇ 'ਚ ਗਰਮੀ ਦੇ ਵਿੱਚ ਦੋ ਵਾਰੀ, ਹਫ਼ਤੇ ਦੇ ਵਿੱਚ ਦੋ ਦੋ ਵਾਰ, ਸਰਦੀਆਂ ਦੇ ਵਿੱਚ ਪੰਦਰਾਂ ਤੋਂ ਵੀਹ ਦਿਨ ਬਾਅਦ ਚੱਲ ਜਾਂਦਾ ਅਤੇ ਬਰਸਾਤਾਂ ਦੇ ਵਿੱਚ ਸਾਨੂੰ ਕੋਈ ਪਾਣੀ ਦੀ ਲੋੜ ਨਹੀਂ ਪੈਂਦੀ।
ਡਾਕਟਰ ਸਾਹਿਬ, ਥੋੜ੍ਹਾ ਜਿਹਾ ਮਾਰਕੀਟਿੰਗ ਸੰਬੰਧੀ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਕਿੱਥੇ ਕਿੱਥੇ ਹੋ ਸਕਦੀ ਹੈ, ਕਿਉਂਕਿ ਇਹ ਇੱਕ ਨਵੀਂ ਖੇਤੀ ਹੋਣੀ ਹੈ ਕਿਸਾਨ ਵੀਰਾਂ ਦੇ ਲਈ, ਸਾਰਾ ਸਾਲ ਫੁੱਲ ਆਉਂਦੇ ਰਹਿੰਦੇ ਆ।
ਜੀ।
ਅਗੇਤਾ ਪ੍ਰਬੰਧ ਜਾਂ ਕਿਸ ਤਰ੍ਹਾਂ ਕਰਨਾ, ਉਹ ਕਿੱਥੇ ਲੈ ਕੇ ਜਾਣਾ?
ਪੰਜਾਬ ਦੇ ਵਿੱਚ ਜੇ ਮੈਂ ਗੱਲ ਕਰਾਂ ਮਾਰਕੀਟਿੰਗ ਦੀ ਤਾਂ ਚੌਹਾਨ ਸਾਹਿਬ ਕੋਈ ਸਮੱਸਿਆ ਨਹੀਂ, ਕਿਉਂਕਿ ਓਨਾ ਕੁ ਹੀ ਲੱਗਦਾ ਜਿੰਨੀ ਕੁ ਡਿਮਾਂਡ ਹੁੰਦੀ ਹੈ।
ਹੂੰ
ਔਰ ਦੂਜੀ ਗੱਲ, ਜੇ ਆਪਾਂ ਮਾਰਕੀਟ ਦੇ ਵਿੱਚ ਝਾਤੀ ਮਾਰੀਏ, ਮੈਂ ਸਟੱਡੀ ਕਰਦਾ ਹੁੰਦਾ ਸੀ ਮਾਰਕੀਟ, ਉਹਦੇ 'ਚ ਕੀ ਹੈ ਕਿ ਬਾਹਰੋਂ ਆਉਂਦਾ ਇਹ, ਸਹਾਰਨਪੁਰ ਤੋਂ ਜਾਂ ਯੂਪੀ ਸਾਈਡ ਤੋਂ ਵੀ ਮੰਗਵਾਉਂਦੇ ਆ, ਅਤੇ ਜਿੰਨਾ ਕਿ ਪ੍ਰੋਡਿਊਸ ਹੁੰਦਾ ਉਨੀ ਕੁ ਆਪਣੀ ਮਾਰਕੀਟ ਈਜ਼ੀਲੀ ਚੱਲ ਜਾਂਦੀ ਆ।
ਹਾਂਜੀ। ਹੂੰ
ਅਤੇ ਮਾਰਕੀਟਿੰਗ ਲਈ ਤੁਸੀਂ ਖੁੱਲ੍ਹੇ ਹੋਏ ਫੁੱਲ ਤੋੜ ਕੇ ਲਿਫਾਫਿਆਂ ਦੇ ਵਿੱਚ ਪਾ ਕੇ, ਜੇ ਗਰਮੀ ਆ ਤਾਂ ਉਹਦੇ ਵਿੱਚ ਬਰਫ਼ ਪਾ ਲੈਂਦੇ ਆ, ਜੇ ਨਹੀਂ ਤਾਂ ਉਹਨੂੰ ਬੋਰੀ ਬੋਰੀਆਂ ਦੇ ਵਿੱਚ ਬੰਨ੍ਹ ਕੇ ਅਤੇ ਮਾਰਕੀਟ ਦੇ ਵਿੱਚ ਈਜ਼ੀ ਆਰਾਮ ਨਾਲ ਮਾਰਕੀਟਿੰਗ ਹੋ ਜਾਂਦੀ ਹੈ।
ਕਿਸਾਨ ਵੀਰੋ, ਆਓ ਆਪਾਂ ਇਸ ਦੇਸੀ ਗੁਲਾਬ ਦੀ ਖੇਤੀ ਵੱਲ ਨੂੰ ਵਧੀਏ, ਵਪਾਰਕ ਖੇਤੀ ਕਰੀਏ, ਸੋ ਸਾਡੀ ਆਮਦਨ ਦੇ ਵਿੱਚ ਵਾਧਾ ਹੋਵੇ ਤੇ ਸਾਡਾ ਜੀਵਨ ਪੱਧਰ ਆ ਜਿਹੜਾ ਵਧੀਆ ਬਣੇ। ਡਾਕਟਰ ਸਾਹਿਬ, ਬੜੀ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you, thank you sir.
ਕਿਸਾਨ ਵੀਰੋ, ਵਪਾਰਕ ਪੱਧਰ ਤੇ ਦੇਸੀ ਗੁਲਾਬ ਦੀ ਕਾਸ਼ਤ ਵਿਸ਼ੇ ਦੇ ਉੱਤੇ ਹੋਰ ਜਾਣਕਾਰੀ ਦਿੱਤੀ ਹੈ ਡਾਕਟਰ ਸਿਮਰਤ ਸਿੰਘ ਜੀ ਨੇ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਵਪਾਰਕ ਪੱਧਰ ਤੇ ਦੇਸੀ ਗੁਲਾਬ ਦੀ ਕਾਸ਼ਤ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਹੁਣ ਮੇਰੇ ਨਾਲ ਨੇ ਡਾਕਟਰ ਸਿਮਰਤ ਸਿੰਘ ਜੀ, ਜਿਹੜੇ ਵਿਗਿਆਨੀ ਨੇ Department of Floriculture and Landscaping, Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ। ਡਾਕਟਰ ਸਿਮਰਤ ਸਿੰਘ ਜੀ, ਕੋਈ ਬੰਦਾ ਕਣਕ ਤੇ ਝੋਨੇ ਦੀ ਖੇਤੀ ਨੂੰ ਛੱਡ ਕੇ ਫੁੱਲਾਂ ਦੀ ਖੇਤੀ ਵੱਲ ਨੂੰ ਵੱਧਦਾ ਜਾਂ ਥੋੜ੍ਹਾ ਰਕਬਾ ਇਹਦੀ ਥੱਲੇ ਲਿਆਉਂਦਾ ਆ ਤਾਂ ਕਾਸ਼ਤ ਕਰ ਲੈਂਦਾ ਉਹ, ਇਹਦੇ ਵਿੱਚ ਝਾੜ ਤਾਂ ਹੀ ਵਧਣਾ ਜੇ ਅਸੀਂ ਇਹਦੀ ਪ੍ਰੂਨਿੰਗ ਕਰਦੇ ਹਾਂ, ਮਤਲਬ ਕਟਿੰਗ ਕਰਦੇ ਹਾਂ ਕਹਿਣ ਦਾ ਭਾਵ ਬੂਟੇ ਦੀ। ਸੋ ਥੋੜ੍ਹਾ ਜਿਹਾ ਸਾਨੂੰ ਟੈਕਨੀਕਲ ਪੁਆਇੰਟ ਦੱਸ ਦਿਓ ਕਿ ਕਦੋਂ ਕੁ ਪ੍ਰੂਨਿੰਗ ਆ ਜਿਹੜੀ ਇਹਦੀ ਕਰਨੀ ਹੈ, ਕਦੋਂ ਸ਼ੁਰੂਆਤ ਕਰੀਏ ਇਹਦੀ ਤਾਂ ਕਿ ਵਧੇਰੇ ਝਾੜ ਲਿਆ ਜਾ ਸਕੇ।
ਗੁਲਾਬ ਦੀ ਖੇਤੀ ਦੇ ਵਿੱਚ ਜੇ ਜ਼ਿਮੀਂਦਾਰ ਨੇ ਚੰਗਾ ਝਾੜ ਲੈਣਾ ਤੇ ਇਹਦੇ 'ਚ ਜਿਹੜਾ ਤੁਸੀਂ ਗੱਲ ਕਰੀ ਹੈਗੀ ਆ ਪ੍ਰੂਨਿੰਗ ਦੀ, ਇਹ ਬਹੁਤ ਇੰਪੋਰਟੈਂਟ ਇਹ ਇੱਕ ਕਲਚਰਲ ਆਪਰੇਸ਼ਨ ਹੁੰਦੀ ਆ। ਸੋ ਇਹਦੇ ਵਿੱਚ ਕੀ ਹੁੰਦਾ ਕਿ ਇਹ ਪ੍ਰੂਨਿੰਗ ਜਿਹੜੀ ਆਪਾਂ ਕਰਦੇ ਹਾਂ, ਦਸੰਬਰ ਜਨਵਰੀ ਦੇ ਵਿੱਚ ਆਪਾਂ ਕਰਦੇ ਹਾਂ।
ਹੂੰ
ਲਗਭਗ ਆਪਾਂ ਜਿਹੜਾ ਦਸੰਬਰ ਦੇ ਐਂਡ ਤੋਂ ਅੱਧ ਜਨਵਰੀ ਤੱਕ ਇਹਦੇ ਜਿਹੜਾ ਸਮਾਂ ਹੁੰਦਾ ਪ੍ਰੂਨਿੰਗ ਕਰਨ ਦਾ। ਸੋ ਇਹਦੇ ਵਿੱਚ ਕੁਝ ਖਾਸ ਗੱਲਾਂ ਹੁੰਦੀਆਂ ਧਿਆਨ ਰੱਖਣ ਵਾਲੀਆਂ। ਪਹਿਲਾਂ ਤਾਂ ਜਿਹੜਾ ਤੁਹਾਡਾ ਜਿਹੜਾ ਸਕੈਚਰ ਹੈ, ਜਿਹਦੇ ਨਾਲ ਤੁਸੀਂ ਪ੍ਰੂਨਿੰਗ ਕਰਨੀ ਹੈ, ਉਹ ਬਿਲਕੁਲ ਤੁਹਾਡਾ ਸਟਰਲਾਈਜ਼ ਹੋਣਾ ਚਾਹੀਦਾ।
ਹੂੰ ਹਾਂ।
ਸਟਰਲਾਈਜ਼ ਤੋਂ ਭਾਵ ਇਹ ਹੈ ਕਿ ਉਹਦੇ ਉੱਤੇ ਕੋਈ ਜਿਹੜੇ ਜੀਵਾਣੂ ਦੇ ਕੋਈ ਜਿਹੜੇ ਅੰਸ਼ ਨੇ ਉਹ ਨਾ ਲੱਗੇ ਹੋਣ, ਕਿਉਂਕਿ ਦੇਖਿਆ ਗਿਆ ਹੈ ਕਿ ਗੁਲਾਬ ਦੇ ਵਿੱਚ ਇੱਕ ਬੜੀ ਭਿਆਨਕ ਬਿਮਾਰੀ ਹੁੰਦੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਸੋਕਾ ਰੋਗ ਜਾਂ ਡਾਈਬੈਕ।
ਹੂੰ ਹੂੰ
ਸੋ ਉਹਦੇ 'ਚ ਕੀ ਹੁੰਦਾ, ਜੇ ਤੁਹਾਡੀ ਕੈਂਚੀ ਸੁੱਕੀ ਟਾਹਣੀ ਨੂੰ ਲੱਗ ਜੇ ਤਾਂ ਤੁਸੀਂ ਉਹ ਕੈਂਚੀ ਅੱਗੇ ਜਿਹੜੇ ਅੱਗੇ ਵਾਲੇ ਬੂਟਿਆਂ ਨੂੰ ਲਾਉਂਦੇ ਜਾਓ ਤਾਂ ਹੁੰਦਾ ਕਿ ਉਹ ਉਹਦੇ ਅੰਸ਼ ਸਾਰੇ ਪੌਦਿਆਂ 'ਚ ਫੈਲ ਜਾਂਦੇ ਆ।
ਹੂੰ
ਸੋ ਜਿਸ ਕਰਕੇ ਜਿਹੜਾ ਰੋਗ ਹੈਗਾ ਸਾਰੇ ਇਹ ਫੀਲਡ ਦੇ ਵਿੱਚ ਸਾਰੇ ਪੌਦਿਆਂ ਦੇ ਵਿੱਚ ਇਹ ਫੈਲਣ ਦਾ ਖਦਸ਼ਾ ਰਹਿੰਦਾ। ਸੋ ਇਸ ਕਰਕੇ ਸਾਡੀ ਇਹ ਸਿਫਾਰਸ਼ ਹੁੰਦੀ ਹੈ ਕਿ ਜਿਹੜੀ ਕੈਚ ਸਕੈਂਚ ਜਿਹੜੀ ਕੈਂਚੀ ਹੈ ਤੁਹਾਡੀ ਸਕੈਚਰ ਹੈ, ਉਹਨੂੰ ਪ੍ਰੋਪਰਲੀ ਜਿਹੜਾ ਸਟਰਲਾਈਜ਼ ਕਰਕੇ ਚੰਗੀ ਤਰ੍ਹਾਂ ਈਥੇਨੋਲ ਦੇ ਨਾਲ, ਜਿਹੜਾ ਸੱਤਰ ਪਰਸੈਂਟ ਆਪਾਂ ਅਲਕੋਹਲ ਲੈਂਦੇ ਹਾਂ, ਉਹਦੇ ਨਾਲ ਤੁਸੀਂ ਰੂੰ ਦਾ ਫੰਬਾ ਲੈ ਕੇ ਰੂੰ ਦੇ ਫੰਬੇ ਨੂੰ ਇਥੇਨੋਲ 'ਚ ਭਿਉਂ ਕੇ ਸਕੈਚਰ ਦੇ ਬਲੇਡ 'ਤੇ ਜੇਕਰ ਲਾ ਦਿਓ ਤਾਂ ਉਹ ਟਾਈਮ ਟੂ ਟਾਈਮ ਉਹ ਬੂਟੇ ਕਟਾਈ ਤੋਂ ਬਾਅਦ ਉਹ ਲਾਉਣਾ ਚਾਹੀਦਾ, ਤਾਂ ਜੋ ਜਿਹੜਾ ਸਕੈਚਰ ਤੁਹਾਡਾ ਉਹ ਬਿਲਕੁਲ ਸਟਰਲਾਈਜ਼ ਤੇ ਬਿਲਕੁਲ ਹੀ ਜੀਵਾਣੂ ਰਹਿਤ ਉਹਦਾ ਬਲੇਡ ਰਵੇ।
ਹੂੰ ਹੋ ਜਾਵੇ। ਅੱਛਾ ਡਾਕਟਰ ਸਾਹਿਬ, ਜਦੋਂ ਅਸੀਂ ਪ੍ਰੂਨਿੰਗ ਕਰਨੀ ਆ, ਥੋੜ੍ਹਾ ਜਿਹਾ ਜ਼ਮੀਨ ਲੈਵਲ ਤੋਂ ਕਿੰਨੀ ਕੁ ਹਾਈਟ 'ਤੇ ਕਰਨੀ ਆ, ਕਿੱਦਾਂ ਟਾਹਣੀ ਕੱਟਣੀ ਆ, ਥੋੜ੍ਹਾ ਜਿਹਾ ਸਾਨੂੰ ਇਹਦੇ ਸੰਬੰਧੀ ਜਾਣਕਾਰੀ ਦਿਓ, ਕਿਉਂਕਿ ਕਿਸਾਨ ਵੀਰ ਤਾਂ ਫਿਰ ਇੱਦਾਂ ਵੀ ਜੰਮੇ ਰੁੰਡ ਮੁੰਡ ਹੀ ਕਰ ਦੂ ਜੇ ਉਹਨੂੰ ਪਤਾ ਨਾ ਹੋ।
ਪਹਿਲਾਂ ਤਾਂ ਅਸੀਂ ਜਿਹੜੀਆਂ ਟਾਹਣੀਆਂ ਫਸ ਰਹੀਆਂ ਇੱਕ ਦੂਜੇ ਦੇ ਵਿੱਚ, ਕੁਝ ਸੁੱਕੀਆਂ ਟਾਹਣੀਆਂ ਨੇ ਜਿਹਨੂੰ ਆਪਾਂ ਕ੍ਰਿਸ ਕ੍ਰਾਸ ਟਾਹਣੀਆਂ ਕਹਿੰਦੇ ਆ, ਇੱਕ ਦੂਜੇ ਦੇ ਵਿੱਚ ਫਸ ਰਹੀਆਂ, ਸੋ ਉਹਨੂੰ ਆਪਾਂ ਪਹਿਲਾਂ ਕੱਢਣਾ ਹੁੰਦਾ।
ਹਾਂਜੀ ਜੀ ਜੀ ਹੂੰ
ਦੂਜਾ ਜਿਹੜਾ ਤੁਸੀਂ ਜ਼ਮੀਨ ਤੋਂ ਉਚਾਈ ਕੀ ਦੱਸੀ ਹੈ, ਲਗਭਗ ਡੇਢ ਫੁੱਟ ਪੰਤਾਲੀ ਸੈਂਟੀਮੀਟਰ ਛੱਡ ਕੇ ਆਪਾਂ ਜਿਹੜਾ ਉੱਤੋਂ ਸਾਰਾ ਸਾਰਾ ਫਟਾਰਾ ਕੱਟ ਦੇਣਾ ਹੁੰਦਾ।
ਹੂੰ
ਸੋ ਧਿਆਨ ਰੱਖਣ ਯੋਗ ਇਹ ਗੱਲ ਹੈਗੀ ਹੈ ਕਿ ਤੁਹਾਡੀ ਜਿਹੜੀ ਤੁਸੀਂ ਟਾਹਣੀ ਕੱਟਣੀ ਹੈ ਉਹਦੇ 'ਚ ਤਕਰੀਬਨ ਅੱਠ ਤੋਂ ਦਸ ਜਿਹੜੀਆਂ ਨੇ ਅੱਖਾਂ ਹੋਣ, ਤਾਂ ਜੋ ਉਹ ਸਮਾਂ ਸਮੇਂ ਦੇ ਨਾਲ ਉਹ ਨਵਾਂ ਫਟਾਰਾ ਜਿਹੜਾ ਉਹ ਲੈ ਸਕਣ।
ਹੂੰ
ਜਿੰਨੀ ਪ੍ਰੂਨਿੰਗ ਦੀ ਛਾਂਗ ਹੈਗੀ ਹੈ, ਇਹਦਾ ਸਭ ਤੋਂ ਵਧੀਆ ਤੁਸੀਂ ਉਹਦਾ ਫਾਇਦਾ ਲੈ ਸਕਦੇ ਹੋ ਗੁਲਾਬ ਦੇ ਕਲਮਾਂ ਬਣਾ ਕੇ, ਜਿਹੜੇ ਕਿ ਇਸੇ ਜਿਹੜਾ ਆਪਣਾ ਸੀਜ਼ਨ ਦੇ ਵਿੱਚ ਕਲਮਾਂ ਲੱਗ ਜਾਂਦੀਆਂ ਨੇ।
ਹੂੰ
ਸੋ ਇਹ ਕਲਮਾਂ ਤੁਸੀਂ ਚਾਰ ਛੇ ਤੋਂ ਅੱਠ ਇੰਚ ਲੰਬੀਆਂ ਕਲਮਾਂ, ਜਿਹਦੇ ਉੱਤੇ ਤਕਰੀਬਨ ਚਾਰ ਤੋਂ ਅੱਠ ਜਿਹੜੀਆਂ ਅੱਖਾਂ ਹੁੰਦੀਆਂ ਨੇ, ਉਹ ਤੁਸੀਂ ਕਲਮਾਂ ਬਣਾ ਕੇ ਇਹ ਰੇਤੇ ਦੇ ਵਿੱਚ ਆਪਾਂ ਲਾ ਦਿੰਦੇ ਹਾਂ। ਲਗਭਗ ਇਹ ਇੱਕ ਸਾਲ ਬਾਅਦ ਇਹ ਤਿਆਰ ਹੋ ਜਾਂਦੀਆਂ ਅਤੇ ਅਸੀਂ ਪ੍ਰੂਨਿੰਗ ਦੇ ਨਾਲ ਨਾਲ ਅਸੀਂ ਆਪਣੇ ਨਵੇਂ ਜਿਹੜੇ ਗੁਲਾਬ ਦੇ ਬੂਟੇ ਤਿਆਰ ਕਰਨੇ ਉਹ ਵੀ ਆਪਾਂ ਕਰ ਸਕਦੇ ਹਾਂ।
ਹੂੰ ਜਦੋਂ ਟਾਹਣੀ ਕੱਟਤੀ ਤਾਂ ਉਹਦੇ ਉੱਤੇ ਜ- ਕੀਟਾਣੂਆਂ ਦਾ ਹਮਲਾ ਹੋਣਾ ਮੈਨੂੰ ਲੱਗਦਾ ਸੁਭਾਵਿਕ ਹੀ ਆ। ਉਹਦੇ 'ਤੇ ਕੋਈ ਦਵਾਈ ਦਵੂਈ ਲਾਉਣੀ ਆ ਜਦੋਂ ਕੱਟਤਾ ਜਾਂ ਕਿ ਉੱਦਾਂ ਹੀ ਛੱਡ ਦਈਏ ਅਸੀਂ ਉਹਨੂੰ?
ਜਦੋਂ ਤੁਸੀਂ ਟਾਹਣੀ ਕੱਟਣੀ ਹੈ, ਟਾਹਣੀ ਕੱਟਣ ਤੋਂ ਬਾਅਦ ਜਿਹੜੀ ਥੋੜ੍ਹੀ ਪੈਨਸਲ ਥਿੱਕ, ਪੈਨਸਲ ਜਿੰਨੀ ਮੋਟੀ ਟਾਹਣੀ ਹੈ, ਅਤੇ ਉਹਦੇ ਉੱਤੇ ਅਸੀਂ ਇੱਕ ਪੇਸਟ ਲਾਉਣੇ ਹੁੰਦੇ ਹਾਂ, ਤੁਸੀਂ ਦੇਖ ਵੀ ਰਹੇ ਹੈਗੇ ਹੋ, ਤਾਂ ਇਹਨੂੰ ਆਪਾਂ ਕਹਿੰਦੇ ਹਾਂ ਬਲਾਈਟੌਕਸ ਪੇਸਟ। ਬਲਾਈਟੌਕਸ ਇੱਕ ਉੱਲੀਨਾਸ਼ਕ ਹੈ, ਇਹ ਇਹਦੇ 'ਚ ਕਾਪਰ ਹੁੰਦਾ। ਸੋ ਇਹਦਾ ਆਪਾਂ ਜਿਹੜਾ ਪਾਊਡਰ ਲੈ ਕੇ ਇਹਨੂੰ ਅਸੀਂ ਅਲਸੀ ਦੇ ਤੇਲ 'ਚ ਮਿਕਸ ਕਰਦੇ ਹਾਂ, ਪੇਸਟ ਬਣਾਉਣਾ ਇੱਕ ਤਰ੍ਹਾਂ ਦੀ। ਅਤੇ ਉਹ ਜਿਹੜਾ ਤੇ ਆਪਣਾ ਪੇਸਟ ਹੈਗਾ ਉਹ ਅਸੀਂ ਕੋਈ ਡਾਂਗ ਦੇ ਉੱਤੇ ਰੂੰ ਬੰਨ੍ਹ ਕੇ ਜਾਂ ਕੋਈ ਰੱਸੀ ਬੰਨ੍ਹ ਕੇ ਅਸੀਂ ਉਹ ਡਾਂਗ ਦੇ ਨਾਲ ਜਿੰਨੇ ਵੀ ਸਾਡੇ ਕੱਟ ਐਂਡਸ ਹੈਗੇ ਨੇ ਉੱਤੇ ਅਸੀਂ ਪੇਸਟ ਲਾਉਣੇ ਆ, ਤਾਂ ਜੋ ਮੀਂਹ ਕਣੀ ਕਰਕੇ ਕੋਈ ਜੇਕਰ ਉਸ ਕੋਈ ਉੱਤੇ ਟਿਕਦੀ ਆ ਤਾਂ ਉਹ ਬਿਮਾਰੀ ਨਾ ਫੈਲ ਸਕੇ, ਤੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਆਪਾਂ ਸੋਕਾ ਰੋਗ ਨੂੰ ਆਪਾਂ ਰੋਕ ਸਕਦੇ ਹਾਂ, ਕਾਫੀ ਹੱਦ ਤੱਕ ਇਹਦੀ ਜਿਹੜੀ ਰੋਕਥਾਮ ਕਰ ਸਕਦੇ ਹਾਂ ਸੋਕਾ ਰੋਗ ਹੋਣ ਤੋਂ।
ਅੱਛਾ ਡਾਕਟਰ ਸਾਹਿਬ, ਇਹਦਾ ਫੁੱਲਾਂ ਦੀ ਹੁਣ ਵਰਤੋਂ ਸੰਬੰਧੀ ਸਾਨੂੰ ਥੋੜ੍ਹੀ ਜਾਣਕਾਰੀ ਦੇ ਦਿਓ, ਕਿਸ ਤਰ੍ਹਾਂ ਇਹਨੂੰ ਪ੍ਰੋਸੈਸ ਵੀ ਕੀਤਾ ਜਾਂਦਾ ਹੈ, ਕਿ ਕਿਵੇਂ ਕਿਵੇਂ ਇਹਦੀ ਮਾਰਕੀਟਿੰਗ ਕੀਤੀ ਜਾਂਦੀ ਹੈ?
ਹਾਂਜੀ, ਦੇਸੀ ਗੁਲਾਬ ਦੇ ਵਿੱਚ ਤਾਂ ਸਭ ਤੋਂ ਸਾਨੂੰ ਫਾਇਦਾ ਇਹ ਹੁੰਦਾ ਕਿ ਇੱਕ ਤਾਂ ਇਹ ਲੰਬੇ ਸਮੇਂ ਦੀ ਫਸਲ ਹੈਗੀ ਆ। ਜ਼ਿਮੀਂਦਾਰ ਜਦੋਂ ਇੱਕ ਵਾਰੀ ਖੇਤ 'ਚ ਲਾ ਲੈਂਦਾ ਕਲਮਾਂ ਤਾਂ ਲਗਭਗ ਇਹ ਪੰਦਰਾਂ ਸਾਲ ਤੱਕ ਇਹ ਜੇਕਰ ਤੁਹਾਡੀ ਹਰ ਸਮੇਂ ਸਿਰ ਕਾਂਟ ਛਾਂਟ ਹੁੰਦੀ ਆ, ਸਾਲਾਨਾ ਤੁਸੀਂ ਕਾਂਟ ਛਾਂਟ ਕਰਦੇ ਹੋ, ਰੇਹ ਸਪਰੇਅ ਦਾ ਧਿਆਨ ਰੱਖਦੇ ਹੋ, ਤਾਂ ਤੁਸੀਂ ਤਕਰੀਬਨ ਬਾਰਾਂ ਪੰਦਰਾਂ ਸਾਲ ਤੱਕ ਜਿਹੜੀ ਹੈਗੀ ਚੰਗੀ ਉਪਜ ਲੈ ਸਕਦੇ ਹੋ। ਸੋ ਇਹਦੇ ਵਿੱਚ ਦਸੰਬਰ ਤੇ ਜਨਵਰੀ ਮਹੀਨਾ ਛੱਡ ਕੇ ਤਕਰੀਬਨ ਸਾਰਾ ਸਾਲ ਸਾਨੂੰ ਜਿਹੜਾ ਹੈਗਾ ਫੁੱਲ ਪ੍ਰਾਪਤ ਹੁੰਦੇ ਆ, ਤੇ ਖਾਸ ਕਰਕੇ ਮਾਰਚ ਅਪ੍ਰੈਲ ਦਾ ਮਹੀਨਾ ਜਿਹੜਾ ਹੁੰਦਾ ਇਹਦੇ 'ਚ ਤੁਹਾਨੂੰ ਬੰਪਰ ਕ੍ਰੌਪ ਮਿਲਦੀ ਹੈ, ਕਾਫੀ ਜਿਹੜੇ ਫੁੱਲ ਦੇਖਣ ਨੂੰ ਮਿਲਦੇ ਆ।
ਜੀ।
ਤੇ ਰਹੀ ਗੱਲ ਇਹਦੀ ਫੁੱਲਾਂ ਦੀ ਵਰਤੋਂ ਦੀ, ਤਾਂ ਉਹਦੇ ਵਿੱਚ ਮੁੱਖ ਤੌਰ 'ਤੇ ਅਸੀਂ ਇਹਨੂੰ ਇੱਕ ਲੂਜ਼ ਫੁੱਲ ਵਜੋਂ ਵਰਤਦੇ ਹਾਂ, ਜਿਹਨੂੰ ਆਪਾਂ ਐਜ਼ ਅ ਲੂਜ਼ ਫਲਾਵਰ ਇਹਦੀਆਂ ਪੰਖੜੀਆਂ ਤੋੜ ਕੇ ਤੇ ਆਪਾਂ ਮੰਦਰ ਜਾਂ ਆਪਣੇ ਧਾਰਮਿਕ ਸਥਾਨਾਂ 'ਤੇ ਇਹ ਉੱਥੇ ਸੇਲ ਹੁੰਦੀਆਂ ਨੇ।
ਹੂੰ
ਤੇ ਦੂਜਾ ਆਪਾਂ ਇਹਦੇ 'ਚੋਂ ਅਸੀਂ ਕੁਛ ਵੈਲਿਊ ਐਡਿਡ ਪ੍ਰੋਡਕਟਸ, ਕੁਛ ਉਤਪਾਦ ਬਣਾ ਸਕਦੇ ਹਾਂ, ਜਿਵੇਂ ਕਿ ਸਾਡੇ ਕੋਲੇ ਗੁਲਾਬ ਜਲ ਹੈ, ਅਸੀਂ ਗੁਲਕੰਦ ਬਣਾ ਸਕਦੇ ਹਾਂ, ਗੁਲਾਬ ਦਾ ਤੇਲ ਬਣਾ ਸਕਦੇ ਹਾਂ, ਇਤਰ ਹੁੰਦਾ ਜਿਹੜਾ ਪ੍ਰੋਸੈਸਿੰਗ ਦੇ ਵਿੱਚ ਅੱਗੇ ਫਾਰਮਾਸਿਊਟੀਕਲ ਇੰਡਸਟਰੀ ਦੇ ਵਿੱਚ ਕੰਮ ਆਉਂਦਾ ਸੀ, ਉਹਨਾਂ ਦੇ ਉਸ ਤਰ੍ਹਾਂ ਦੇ ਜਿਹੜੇ ਆਪਣੇ ਵੈਲਿਊ ਐਡਿਡ ਪ੍ਰੋਡਕਟਸ ਨੇ ਤੇ ਉਹ ਆਪਾਂ ਗੁਲਾਬ ਤੋਂ ਤਿਆਰ ਕਰਦੇ ਹਾਂ।
ਹੂੰ
ਸੋ ਇਹਦੇ ਬਾਬਤ ਸਾਡੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਅਸੀਂ ਟ੍ਰੇਨਿੰਗ ਵੀ ਪ੍ਰੋਵਾਈਡ ਕਰਦੇ ਹਾਂ ਕਿਸਾਨ ਬੀਬੀਆਂ ਨੂੰ, ਕਿਸਾਨ ਵੀਰਾਂ ਨੂੰ, ਜਿਨ੍ਹਾਂ ਨੇ ਜਿਨ੍ਹਾਂ ਨੂੰ ਇਹ ਜਿਹੜੀ ਵੈਲਿਊ ਐਡੀਸ਼ਨ ਦੇ ਵਿੱਚ ਕੁਛ ਇਹਨਾਂ ਨੇ ਆਪਣਾ ਕੁਛ ਉਤਪਾਦ ਤਿਆਰ ਕਰਨੇ ਆ, ਚਾਹੇ ਗੁਲਕੰਦ ਹੋਵੇ, ਗੁਲਾਬ ਜਲ ਹੋਵੇ, ਗੁਲਾਬ ਦਾ ਤੇਲ ਹੋਵੇ। ਸੋ ਇਹਦੇ ਰਿਗਾਰਡਿੰਗ ਅਸੀਂ ਗੁਲਾਬ ਦੀ ਪੰਖੜੇ ਨੂੰ ਸੁਕਾ ਕੇ ਉਹਦੇ ਫਲੋਰਲ ਫਰੇਮਸ ਵੀ ਜਿਹੜੇ ਹੈਗੇ ਨੇ ਉਹ ਤਿਆਰ ਕਰਨਾ ਸਿਖਾਉਣੇ ਹੈਗੇ ਆ। ਸੋ ਉਹਦੇ ਬਾਬਤ ਜ਼ਿਮੀਂਦਾਰ ਸਾਡੇ ਕੋਲੋਂ ਆ ਕੇ ਤੇ ਟ੍ਰੇਨਿੰਗ ਵੀ ਲੈ ਸਕਦਾ ਹੈ।
ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਹੈ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।
ਕਿਸਾਨ ਵੀਰੋ, ਵਪਾਰਕ ਪੱਧਰ ਤੇ ਦੇਸੀ ਗੁਲਾਬ ਦੀ ਵਧੇਰੇ ਪੈਦਾਵਾਰ ਲੈਣ ਦੇ ਲਈ ਗੁਲਾਬ ਦੇ ਪੌਦਿਆਂ ਦੀ ਸਮੇਂ ਸਿਰ ਕਟਿੰਗ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਇਸੇ ਸੰਬੰਧੀ ਹੋਰ ਜਾਣਕਾਰੀ ਦਿੱਤੀ ਹੈ ਸਰਦਾਰ ਸਰਬਤ ਸਿੰਘ ਪਾਸੀ ਜੀ ਨੇ, ਜੋ ਕਿ ਜ਼ਿਲ੍ਹਾ ਲੁਧਿਆਣਾ ਦੇ ਹੀ ਵਸਨੀਕ ਨੇ। ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਕਿਸਾਨ ਵੀਰੋ, ਵਪਾਰਕ ਪੱਧਰ ਤੇ ਦੇਸੀ ਗੁਲਾਬ ਦੀ ਖੇਤੀ, ਇਸ ਵਿਸ਼ੇ ਦੇ ਵਿੱਚ ਗੁਲਾਬ ਦੀ ਕਟਿੰਗ ਲਈ ਔਜ਼ਾਰਾਂ ਦੀ ਬਹੁਤ ਲੋੜ ਪੈਂਦੀ ਹੈ।
ਸੋ ਇਹ ਔਜ਼ਾਰਾਂ ਸੰਬੰਧੀ ਗੱਲਬਾਤ ਕਰਾਂਗੇ। ਸਾਡੇ ਨਾਲ ਖੜੇ ਨੇ ਅੱਜ ਸਰਦਾਰ ਸਰਬੱਗ ਸਿੰਘ ਪਾਸੀ ਜੀ, ਜਿਨ੍ਹਾਂ ਨੇ ਖੇਤੀ ਛੱਡ ਕੇ ਆਪਣੇ ਇਹੋ ਜਿਹੇ ਸੰਦ ਜਿਹੜੇ ਸਾਡੇ ਗੁਲਾਬ ਦੀ ਖੇਤੀ ਦੇ ਵਿੱਚ ਜਾਂ ਅਸੀਂ ਹੋਰ ਖੇਤੀ ਦੇ ਵਿੱਚ ਕੰਮ ਆਉਂਦੇ ਨੇ, ਉਹ ਬਣਾਉਣੇ ਸ਼ੁਰੂ ਕੀਤੇ। ਸਰਬੱਗ ਸਿੰਘ ਜੀ, ਕਿਸ ਤਰ੍ਹਾਂ ਮਨ ਬਣਾਇਆ ਵੀ ਖੇਤੀ ਛੱਡ ਕੇ ਆਪਾਂ ਟੂਲ ਬਣਾਉਣ ਵੱਲ ਨੂੰ ਵਧੀਏ?
ਇਸ ਤਰ੍ਹਾਂ ਵੀ ਸਾਡੇ ਕੋਲ ਥੋੜ੍ਹਾ ਜਿਹਾ ਤਿੰਨ ਕੁ ਏਕੜ ਦਾ ਰਕਬਾ ਸੀ, ਜਿਹੜਾ ਅਸੀਂ ਸੰਦ ਦੇ ਪੱਖੋਂ ਰੋਡ ਸਾਈਡ 'ਤੇ ਲਿਆ ਸੀ।
ਜੀ।
ਉਹਦੇ ਵਿੱਚ ਅਸੀਂ ਪਹਿਲਾਂ ਖੇਤੀ ਕਰਦੇ ਸੀ, ਸਨਅਤੀ ਤੌਰ 'ਤੇ ਵੀ ਸਾਡਾ ਕੰਮ ਚੱਲ ਰਿਹਾ ਸੀ। ਅਸੀਂ ਉਸ ਰਕਬੇ ਦੇ ਵਿੱਚ ਬਾਗਬਾਨੀ ਸ਼ੁਰੂ ਕੀਤੀ, ਜਿਹਦੇ ਵਿੱਚ ਅਸੀਂ ਬਾਗਬਾਨੀ ਦੇ ਫਲਦਾਰ ਬੂਟੇ, ਫੁੱਲਦਾਰ ਬੂਟੇ ਲਾਉਣੇ ਸ਼ੁਰੂ ਕੀਤੇ।
ਜੀ ਜੀ।
ਇਹ ਸੰਦ ਹਿੰਦੁਸਤਾਨ 'ਚ ਪਹਿਲਾਂ ਨਹੀਂ ਸੀ ਬਣਦੇ, ਸੋ ਅਸੀਂ ਆਪਣੇ ਢੰਗ ਤਰੀਕੇ ਦੇ ਨਾਲ ਇਹ ਸੰਦ ਸ਼ੁਰੂ ਕੀਤੇ ਅਤੇ ਇਹਨਾਂ ਨੂੰ ਜਦ ਬਣਾ ਕੇ ਯੂਨੀਵਰਸਿਟੀ ਉਦੋਂ ਹੋਂਦ ਵਿੱਚ ਆ ਚੁੱਕੀ ਸੀ, ਜਦ ਉਹਨਾਂ ਨੂੰ ਦਿਖਾਇਆ ਤਾਂ ਇਹਦੀ ਕੁਆਲਿਟੀ ਬਹੁਤ ਉੱਚੀ ਅਸੀਂ ਰੱਖੀ।
ਹੂੰ ਹੂੰ
ਇਹ ਸੰਦ ਅਸੀਂ ਹਿੰਦੁਸਤਾਨ ਦੇ ਵਿੱਚ ਸਾਰੇ ਬਾਗਬਾਨਾਂ ਨੂੰ ਸਪਲਾਈ ਕਰਨੇ ਸ਼ੁਰੂ ਕੀਤੇ ਔਰ ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਸਾਨੂੰ ਇਸ ਮਿਲਿਆ। ਇਹ ਲਾਈਨ ਇਸ ਤਰ੍ਹਾਂ ਅਸੀਂ ਅਡਾਪਟ ਕੀਤੀ ਹੈ।
ਅੱਛਾ ਪਾਸੀ ਸਾਹਿਬ, ਹੌਲੀ ਹੌਲੀ ਕੰਮ ਮੈਨੂੰ ਲੱਗਦਾ ਵੱਧਦਾ ਗਿਆ ਤੇ ਸਾਰੇ ਭਰਾਵਾਂ ਨੇ ਫਿਰ ਇਸੇ ਕੰਮ 'ਚ ਹੀ ਰੁਚੀ ਲੈ ਲਈ ਫਿਰ?
ਇਸ ਤਰ੍ਹਾਂ ਜੀ ਇਹਦੀ ਜਿਹੜੀ ਸ਼ੁਰੂਆਤ ਸੀ ਅਸੀਂ ਆਪਣੇ ਤੌਰ 'ਤੇ ਕੀਤੀ ਸੀ।
ਜੀ।
ਇਹਦੀ ਕੁਆਲਿਟੀ ਅਸੀਂ ਇੰਨੀ ਉੱਚੇ ਪੱਧਰ ਰੱਖੀ ਕਿ ਬਾਗਬਾਨੀ ਜਿਹੜੇ ਮਾਹਰ ਸੀ ਉਹਨਾਂ ਨੇ ਸਾਨੂੰ ਬਹੁਤ ਉਤਸ਼ਾਹਿਤ ਕੀਤਾ, ਪੰਜਾਬ ਸਰਕਾਰ ਵੱਲੋਂ ਵੀ, ਯੂਨੀਵਰਸਿਟੀ ਵੱਲੋਂ ਵੀ ਅਤੇ ਕੇਂਦਰ ਸਰਕਾਰ ਵੱਲੋਂ ਵੀ। ਜਦੋਂ ਇੰਟਰਨੈਸ਼ਨਲ ਟਰੇਡ ਫੇਅਰ ਲੱਗਦਾ ਸੀ ਦਿੱਲੀ, ਉਹਦੇ ਵਿੱਚ ਸਾਡੇ ਜਿਹੜੇ ਟੂਲਸ ਨੇ ਪੰਜਾਬ ਪਵੇਲੀਅਨ ਦੇ ਵਿੱਚ, ਹਿੰਦੁਸਤਾਨ ਦੇ ਪਵੇਲੀਅਨ ਦੇ ਵਿੱਚ ਡਿਸਪਲੇ ਕੀਤੇ ਜਾਂਦੇ ਸੀ।
ਜੀ,
ਇਹਨਾਂ ਦੇ ਉੱਚਾ ਪੱਧਰ ਹੋਣ ਕਰਕੇ ਲੋਕਾਂ ਦੇ ਵਿੱਚ ਇਹਨਾਂ ਦੇ ਰੁਝਾਨ ਵਧਿਆ, ਇਹ ਵਰਤਣੇ ਸ਼ੁਰੂ ਕੀਤੇ।
ਪਾਸੀ ਸਾਹਿਬ, ਤੁਸੀਂ ਤਾਂ ਤੁਹਾਡੇ ਵਾਲੀ ਆਪਣੀ ਪੀੜ੍ਹੀ ਤਾਂ ਸੀ, ਉਹਨਾਂ ਨੇ ਇਹ ਕੰਮ ਕਰ ਲਿਆ, ਕਿ ਹੁਣ ਨੌਜਵਾਨ ਜਿਹੜੇ ਤੁਹਾਡੇ ਅੱਗੇ ਬੱਚੇ ਨੇ, ਪੋਤੇ, ਉਹ ਕੰਮ ਇਸ ਵੱਲ ਨੂੰ ਇੰਟਰਸਟ ਲੈਂਦੇ ਆ?
ਹਾਂਜੀ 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 ਹਾਂ ਹਾਂ ਲੈਂਦੇ ਆ ਜੀ, ਪੂਰਾ ਇੰਟਰਸਟ ਲੈਂਦੇ ਆ। ਅਸੀਂ ਇਸ ਕੰਮ ਨੂੰ ਇੰਨਾ ਵਧਾਇਆ ਕਿ ਅਸੀਂ ਇਹਨਾਂ ਸੰਦਾਂ ਦੀ ਐਕਸਪੋਰਟ ਸ਼ੁਰੂ ਕੀਤੀ ਆ।
ਅੱਛਾ ਜੀ।
ਬਾਹਰਲੇ ਦੇਸ਼ਾਂ ਦੇ ਵਿੱਚ ਵੀ ਸਾਡੇ ਸੰਦਾਂ ਦੀ ਬਹੁਤ ਮੰਗ ਵਧੀ ਆ, ਜਿਹਦੇ ਨਾਲ ਕੁਦਰਤੀ ਵੀ ਸਾਨੂੰ ਕੰਮ ਵਧਾਉਣਾ ਪੈਣਾ ਸੀਗਾ। ਸਾਡਾ ਕੰਮ ਹੁਣ ਕਾਫੀ, ਅਸੀਂ ਤਿੰਨ ਚਾਰ ਯੂਨਿਟ ਪੈਦਾ ਕਰਤੇ ਨੇ, ਸਾਰੇ ਹਿੰਦੁਸਤਾਨ 'ਚ ਨਹੀਂ ਬਲਕਿ ਦੁਨੀਆ ਦੇ ਵਿੱਚ ਅਸੀਂ ਮਾਲ ਸਪਲਾਈ ਕਰਦੇ ਹਾਂ।
ਅੱਛਾ ਪਾਸੀ ਸਾਹਿਬ, ਥੋੜ੍ਹਾ ਜਿਹਾ ਅਸੀਂ ਸੰਦਾਂ ਵੱਲ ਨੂੰ ਮੁੜੀਏ, ਕਿਹੜੇ ਕਿਹੜੇ ਸੰਦ ਨੇ ਜਿਹੜੇ ਤੁਸੀਂ ਆ ਬਾਗਬਾਨੀ ਦੇ ਵਿੱਚ ਕੰਮ ਆਉਂਦੇ ਆ, ਉਹ ਬਣਾਉਂਦੇ ਹੋ?
ਵੈਸੇ ਤਾਂ ਅਸੀਂ ਵੀਹ ਪੱਚੀ ਸੰਦ ਬਣਾਉਂਦੇ ਹਾਂ, ਜਿਹੜੇ ਵੱਖ ਵੱਖ ਕੰਮਾਂ ਲਈ ਵੱਖ ਵੱਖ ਤਰ੍ਹਾਂ ਵਰਤੇ ਜਾਂਦੇ ਨੇ। ਇੱਕ ਜਿਹੜੇ ਖਾਸ ਮੇਨ ਆ, ਉਹ ਇੱਕ ਹੈ ਕਟਰ, ਜਿਹੜਾ ਬਾਗਬਾਨੀ ਦੇ ਵਿੱਚ ਚਾਹੇ ਫਰੂਟ ਵਾਲਾ ਪਲਾਂਟ ਹੈ, ਚਾਹੇ ਉਹ ਔਰਨਾਮੈਂਟਲ ਹੈ, ਉਹਦੀ ਕਟਿੰਗ ਹਰ ਸਾਲ ਕਰਨੀ ਪੈਂਦੀ ਹੈ ਮਾਹਰਾਂ ਦੇ ਮੁਤਾਬਕ, ਤਾਂ ਕਿ ਉਹਨੂੰ ਅਗਲੇ ਸਾਲ ਜ਼ਿਆਦਾ ਝਾੜ ਲੱਗੇ।
ਜੀ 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 ਜੀ
ਇਹਨਾਂ ਟੂਲਾਂ ਦੀ ਇੱਕ ਵੱਡੀ ਖਸਾ ਖਾਸੀਅਤ ਇਹ ਹੈ ਕਿ ਇਹ ਇੱਕ ਜਿਸ ਤਰ੍ਹਾਂ ਬੰਦੇ ਦੀ ਸਰਜਰੀ ਆ, ਇਸੇ ਤਰ੍ਹਾਂ ਇਹਨਾਂ ਦੇ ਬੂਟਿਆਂ ਦੀ ਸਰਜਰੀ ਹੁੰਦੀ ਆ।
ਹੂੰ
ਇਹ ਬੂਟੇ ਦੀ ਕਟਿੰਗ ਕੀਤੀ, ਉਹ ਟਾਹਣੀ ਕੱਟੀ ਗਈ ਨਾ, ਉਹ ਫਿੱਸ ਗਈ, ਉਹਦੇ ਨਾਲ ਫਿਰ ਉਹਨੂੰ ਫੰਗਸ ਲੱਗ ਜਾਂਦੀ ਹੈ, ਬਿਮਾਰੀ ਲੱਗ ਜਾਂਦੀ ਹੈ, ਸਪਰਾਊਟਿੰਗ ਨਹੀਂ ਹੁੰਦੀ। ਸਾਡੇ ਸੰਦਾਂ ਦੀ ਖਾਸ ਕਰਕੇ ਇਹੀ ਮਾਹਰਾਂ ਨੇ ਸਾਨੂੰ ਉਤਸ਼ਾਹਿਤ ਕੀਤਾ ਕਿ ਤੁਹਾਡੇ ਸੰਦਾਂ ਦੇ ਜਿਹੜੀ ਕਟਾਈ ਹੈ ਉਹਦੇ ਨਾਲ ਟਾਹਣੀ ਡੈਮੇਜ ਨਹੀਂ ਹੁੰਦੀ, ਬਲਕਿ ਫਰਦਰ ਸਪਰਾਊਟਿੰਗ ਬਹੁਤ ਹੁੰਦੀ ਆ।
ਹੂੰ।
ਸੋ ਇਸ ਕਰਕੇ ਸਾਡੇ ਸੰਦ ਸਾਰੇ ਲੋਕਾਂ ਨੇ ਬਹੁਤ ਪਸੰਦ ਕੀਤੇ।
ਸਰਬੱਗ ਸਿੰਘ ਪਾਸੀ ਜੀ, ਗੱਲ ਇਹ ਆ ਵੀ ਅੱਜ ਦਾ ਸਾਡਾ ਵਿਸ਼ਾ ਸੀਗਾ ਦੇਸੀ ਗੁਲਾਬ ਦੀ ਕਾਸ਼ਤ ਵਪਾਰਕ ਪੱਧਰ ਦੇ ਵਾਸਤੇ।
ਹੂੰ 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 ਹੂੰ
ਸੋ ਇਹਦੇ ਵਿੱਚ ਕਿਹੜੇ ਕਿਹੜੇ ਸੰਦਾਂ ਦੀ ਲੋੜ ਪੈਂਦੀ ਹੈ ਤੇ ਉਹ ਫਿਰ ਕਟਿੰਗ ਉਸ ਔਜ਼ਾਰ ਨਾਲ ਹੀ ਕਰਨੀ ਪੈਂਦੀ ਹੈ?
ਨਹੀਂ, ਵੱਖਰੇ ਵੱਖਰੇ, ਜਿਵੇਂ ਕਟਿੰਗ ਵਾਸਤੇ ਕਟਰ ਹੁੰਦਾ, ਗੋਡੀ ਵਾਸਤੇ ਖੁਰਪੀ ਹੁੰਦੀ ਆ, ਨਰਸਰੀ ਵਿੱਚ ਕੰਮ ਕਰਨ ਵਾਸਤੇ ਹੋਰ ਟੂਲ ਹੁੰਦੇ ਨੇ। ਮੋਟੀ ਟਾਹਣੀ ਜਿਹੜੀ ਹੋ ਜਾਂਦੀ ਆ, ਜਿਹਨੂੰ ਕੋਈ ਲੱਗ ਜਾਂਦੀ ਆ, ਮੋਟੀ ਟਾਹਣੀ ਕੱਟਣੀ ਹੋਵੇ ਤਾਂ ਉਹਦੇ ਵਾਸਤੇ ਆਰੀ ਹੁੰਦੀ ਆ। ਇਸ ਤਰ੍ਹਾਂ ਵੀਹ ਪੱਚੀ ਕਿਸਮ ਦੇ ਸੰਦ ਨੇ। ਮੋਸਟਲੀ ਤਿੰਨ ਚਾਰ ਚਾਰ ਕਿਸਮ ਦੇ ਸੰਦ ਹਮੇਸ਼ਾ ਜ਼ਿਮੀਂਦਾਰ ਦੇ ਕੋਲ ਹੋਣੇ ਚਾਹੀਦੇ ਨੇ ਜੇ ਬਾਗਬਾਨੀ ਕਰਨੀ ਆ।
ਅੱਛਾ, ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਦੱਸਿਓ ਵੀ ਕਿੱਥੇ ਕਿੱਥੇ ਤੱਕ ਤੁਹਾਡੇ ਸੰਦ ਪਹੁੰਚ ਜਾਂਦੇ ਆ?
ਪੰਜਾਬ ਦਾ ਤਾਂ ਮੇਰਾ ਖਿਆਲ ਕੋਈ ਐਸਾ ਬਾਗਬਾਨ ਨਹੀਂ ਜਿਹਦੇ ਕੋਲ ਸਾਡੇ ਸੰਦ ਨਹੀਂ। ਈਵਨ ਮੈਂ ਕਹਿੰਦਾ ਦਿੱਲੀ, ਚੰਡੀਗੜ੍ਹ, ਹੋਰ ਜਿਹੜੇ ਜਿਵੇਂ ਬੈਂਗਲੌਰ ਆ, ਅਸੀਂ ਦੱਸਿਆ ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ ਆ ਕਿ ਸਾਡੇ ਸੰਦ ਤਾਂ ਵਿਦੇਸ਼ਾਂ ਵਿੱਚ ਵੀ ਚੱਲਦੇ ਨੇ।
ਹੂੰ ਹੂੰ
ਲੋਕਾਂ ਵੱਲੋਂ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲਿਆ। ਕੁਆਲਿਟੀ ਪੱਧਰ ਅਸੀਂ ਔਰ ਘੱਟ ਰੇਟ 'ਤੇ ਲੋਕਾਂ ਨੂੰ, ਅਸੀਂ ਬਾਗਬਾਨਾਂ ਨੂੰ ਘੱਟ ਰੇਟ 'ਤੇ ਮਾਲ ਸਪਲਾਈ ਕਰਦੇ ਹਾਂ, ਵਧੀਆ ਮਾਲ ਸਪਲਾਈ ਕਰਦੇ ਹਾਂ।
ਹੂੰ ਹੂੰ ਜੀ ਜੀ ਜੀ। ਕਿੱਦਾਂ ਸੋਚਦੇ ਹੋ ਸਾਡੀ ਅੱਜ ਦੀ ਜਿਹੜੀ ਖੇਤੀ ਹੈ ਕਣਕ ਤੇ ਝੋਨੇ ਦੀ ਛੱਡ ਕੇ ਕਿਸਾਨ ਵੀਰਾਂ ਨੂੰ ਬਾਗਬਾਨੀ ਵੱਲ ਨੂੰ ਵਧਣਾ ਚਾਹੀਦਾ?
ਹੁਣ ਜਿਸ ਤਰ੍ਹਾਂ ਸਾਰੀਆਂ ਸਰਕਾਰਾਂ ਇਸ ਗੱਲ 'ਤੇ ਜ਼ੋਰ ਦੇ ਰਹੀਆਂ ਨੇ ਵੀ ਸਾਨੂੰ ਖੇਤੀ ਜਿਹੜੀ ਆ ਉਹਦੇ ਵਿਭਿੰਨਤਾ ਜ਼ਰੂਰੀ ਆ, ਇਹ ਬਾਗਬਾਨੀ ਦਾ ਧੰਦਾ ਬਹੁਤ ਲਾਹੇਵੰਦ ਆ। ਇਹ ਥੋੜ੍ਹਾ ਹੈ ਟੈਕਨੀਕਲ, ਲੇਕਿਨ ਇਹ ਇਹ ਲਾਹੇਵੰਦ ਬਹੁਤ ਆ।
ਪਾਸੀ ਸਾਹਿਬ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਹੈ ਕਿ ਬਾਗਬਾਨੀ ਦੇ ਵਿੱਚ ਸੰਦਾਂ ਦੀ ਬਹੁਤ ਲੋੜ ਪੈਂਦੀ ਹੈ, ਜਿਨ੍ਹਾਂ ਦੀ ਪੂਰਤੀ ਤੁਸੀਂ ਸਾਡੇ ਪੂਰੇ ਪੰਜਾਬ ਦੀ ਨਹੀਂ ਬਲਕਿ ਪੂਰੇ ਭਾਰਤ ਦੀ ਕੀਤੀ ਹੈ। ਤੁਹਾਡਾ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਕਿਸਾਨ ਵੀਰੋ, ਦੇਸੀ ਗੁਲਾਬ ਦੀ ਕਾਸ਼ਤ ਦੇ ਨਾਲ ਵੀ ਚੰਗਾ ਮੁਨਾਫਾ ਕਮਾਇਆ ਜਾ ਸਕਦਾ ਹੈ ਜੇਕਰ ਕੁਝ ਕੁ ਗੱਲਾਂ ਦਾ ਧਿਆਨ ਰੱਖਿਆ ਜਾਵੇ। ਉਮੀਦ ਕਰਦੇ ਹਾਂ ਸਾਡੀ ਇਹ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਨਵਾਂ ਵਿਸ਼ਾ, ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।